ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਬਹੁਤ ਜ਼ਿਆਦਾ ਵੀਡੀਓ ਇੱਕ ਵਾਇਰਲ ਹੋ ਰਹੀ ਹੈਗੀ ਹੈ, ਜੋ ਕਿ ਨੈਟ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਇੰਨੀ ਕੁ ਵਾਇਰਲ ਹੋ ਰਹੀ ਆ। ਇੱਕ ਯੂਪੀ ਦੀ ਭਈਆ ਰਾਣੀ ਹੈ, ਪਤਾ ਨਹੀਂ ਕੌਣ ਹੈ ਕੌਣ ਨਹੀਂ, ਅਸੀਂ ਉਹਨੂੰ ਜਾਣਦੇ ਨਹੀਂ। ਉਹ ਪਤਾ ਕੀ ਕਹਿ ਰਹੀ ਹੈ ਸੰਗਤ ਜੀ? ਸੰਗਤ ਜੀ, ਉਹ ਕਹਿ ਰਹੀ ਹੈਗੀ ਆ ਵੀ ਪੰਜਾਬੀਆਂ ਨੂੰ ਯੂਪੀ ਬਿਹਾਰ ਗੁਰਦੁਆਰਾ ਸਾਹਿਬ ਦੇ ਵਿੱਚੋਂ, ਪਟਨਾ ਸਾਹਿਬ ਦੇ ਵਿੱਚੋਂ ਜੁੱਤੀਆਂ ਮਾਰ ਕੇ ਭਜਾਵਾਂਗੇ। ਉਹਨੂੰ ਪੁੱਛਣ ਵਾਲਾ ਹੋਵੇ ਭਈਆ ਰਾਣੀ ਨੂੰ ਵੀ ਜਦੋਂ ਤੇਰੇ ਜੁੱਤੀਆਂ ਪੈਣ ਲੱਗ ਜਾਣ ਤੇ ਇੱਥੋਂ ਪੰਜਾਬ ਦੇ ਵਿੱਚੋਂ ਤਿੱਤਰ ਹੋਏਂਗੇ ਨਹੀਂ ਹੋਏਂਗੇ? ਖਾਲਸਾ ਜੀ, ਦੱਸਿਓ ਮਾੜਾ ਜਿਹਾ।
ਇਹ ਜਿਹੜੀਆਂ ਭਈਆ ਰਾਣੀਆਂ ਬੋਲਦੀਆਂ ਨੇ ਨਾ, ਇਹ ਬੋਲਣ ਜੋਗੀਆਂ ਜ਼ਿਆਦੀਆਂ ਨੇ।
ਅੱਛਾ।
ਕਹਿੰਦੇ ਭਈਆ ਰਾਣੀ।
ਅੱਛਾ ਜੀ।
ਤੇ ਹੈਗੀ ਕਾਣੀ।
ਕਾਣੀ।
ਆਪਣੇ ਆਪ ਤਾਂ ਬੜੀਆਂ ਸਿਆਣੀਆਂ ਬਣਦੀਆਂ ਨੇ, ਪਰ ਇਹ ਆਪਦਾ ਉਹ ਚੀਜ਼ ਹੈ, ਉਹ ਟਾਈਮ ਭੁੱਲ ਜਾਂਦੀਆਂ ਨੇ ਜਿਹੜੇ ਟਾਈਮ ਨਾ ਵੀ ਇਹ ਆਈਆਂ ਸੀਗੀਆਂ ਜਦੋਂ ਵੀ ਕੰਮ ਕਰਨ ਵਾਸਤੇ ਆਉਂਦੇ ਨੇ, ਇੱਥੇ ਆ ਕੇ ਆਪਦੇ ਪੱਕੇ ਅੱਡੇ ਬਣਾ ਲੈਂਦੀਆਂ ਨੇ।
ਇਹ ਜਿਹੜੀਆਂ ਜਨਾਨੀਆਂ ਨੇ ਨਾ ਬਾਬਾ ਜੀ, ਇਹ ਜਿਹੜੀਆਂ ਜਨਾਨੀਆਂ, ਜਿਹੜੀਆਂ ਇਹ ਭਈਆ ਰਾਣੀਆਂ ਨਹੀਂ, ਇਹ ਕਾਣੀਆਂ ਨੇ ਸਾਡੇ ਪੰਜਾਬ ਦੀਆਂ। 12-12, 13-13 ਸਾਲ ਦੀਆਂ ਕੁੜੀਆਂ ਲਿਆਉਂਦੇ ਨੇ ਉੱਥੋਂ ਤੇ ਇੱਥੇ ਸਾਨੂੰ ਗਵਾਹ ਕਰਦੇ ਨੇ ਇਹ। ਮੇਰੇ ਕੋਲੇ ਕਈ ਕੇਸ ਆਏ ਆ ਬਾਬਾ ਜੀ ਇਹ, ਸੰਤ ਜੀ।
ਬਾਬਾ ਜੀ, ਇਹਨਾਂ ਦੇ ਕੋਲ ਕੰਮ ਹੀ ਇਹ ਆ, ਹੋਰ ਕੋਈ ਕੰਮ ਹੀ ਹੈ ਨਹੀਂਗਾ।
ਅੱਛਾ।
ਇਹੀ ਕੰਮ ਕਰਨਾ ਜਾਣਦੀਆਂ, ਜਿਹੜਾ ਇਹਨਾਂ ਨੂੰ ਆਂਦਾ ਵਾ, ਜਿਹੜਾ ਪਿੱਛੇ ਇਹ ਕਰਦੀਆਂ ਨੇ, ਇਹਨਾਂ ਨੇ ਉਹੀ ਕੰਮ ਕਰਨਾ ਵਾ।
ਸਾਰੀਆਂ ਨਹੀਂ, ਮਤਲਬ ਸਾਰੀਆਂ।
ਸਾਰੀਆਂ ਨਹੀਂ ਬਾਬਾ ਜੀ, ਸਾਰੀਆਂ ਨਹੀਂ ਹੈਗੀਆਂ।
ਮੈਂ ਸਾਰੀਆਂ
ਕੁਛ ਭਈਆ ਰਾਣੀਆਂ ਉਹ ਕਾਣੀਆਂ ਨੇ ਜਿਨ੍ਹਾਂ ਨੇ ਗੰਦ ਪਾਇਆ। ਇਹ ਉਹ ਕਾਣੀ ਭਈਆ ਰਾਣੀ ਆ ਜਿਹੜੀ ਕਹਿ ਰਹੀ ਹੈ, ਜੁੱਤੀਆਂ ਦਾ ਦੱਸ ਰਹੀ ਆ। ਤੇ ਜੇ ਇਹਦੇ ਜੁੱਤੀਆਂ ਮਾਰ ਮਾਰ ਸਿਰ ਇਹਦਾ ਗੰਜਾ ਕਰ ਦਈਏ, ਪੋਲਾ ਕਰ ਦਈਏ, ਤੇ ਕਿੱਦਾਂ ਦਾ ਲੱਗੂ ਇਹ? ਦੱਸੋ ਖਾਲਸਾ ਜੀ।
ਇਹਨੂੰ ਤਾਂ ਭਾਈ
ਯੂਪੀ ਬਿਹਾਰ ਦੇ ਵਿੱਚੋਂ ਜਿਹੜੀਆਂ ਬੱਸਾਂ ਵੀ ਆ ਰਹੀਆਂ ਨਾ ਨਜਾਇਜ਼, ਭਈਆ ਰਾਣੀਆਂ, ਜਿਹੜੇ ਭਈਏ ਭਈਆ ਰਾਣੀਆਂ ਲੱਦ ਲੱਦ ਕੇ ਲਿਆ ਰਹੇ ਇੱਧਰ ਨੂੰ, ਉਹਨਾਂ ਦੀ ਵੀ ਕੋਈ ਪੁੱਛ ਪੜਤਾਲ ਨਹੀਂ ਹੈਗੀ।
ਭਈਆ ਰਾਣੀ। ਅੱਛਾ।
ਤੇ ਇਹ ਤਾਂ ਬਹੁਤ ਗਲਤ ਕਿਹਾ ਇਹਨੇ ਗੁਰੂ ਦੀ ਨਗਰੀ ਦੇ ਵਿੱਚ, ਪਟਨਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਗਲਤ ਕਿਹਾ ਇਹਨੇ ਪੰਜਾਬੀਆਂ ਨੂੰ।
ਅੱਛਾ।
ਇਹਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ ਇਹਦੀ।
ਜੇ ਕਿਤੇ
ਜੇ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਸਰਦਾਰ ਸਾਹਿਬ। ਇਹ ਜਿਹੜੇ ਭਈਏ ਆਣ ਕੇ ਆਪਣੇ ਪੰਜਾਬ ਦੇ ਵਿੱਚ ਗੰਦ ਪਾਉਂਦੇ ਆ, ਇਹ ਕੀ ਕਹਿਣਾ ਚਾਹੁੰਦੇ ਆ? ਇਹਦੇ ਬਾਰੇ ਦੱਸੋ ਨਾ ਤੁਸੀਂ, ਜਿਹੜੇ ਪੰਜਾਬ ਦੇ ਵਿੱਚ ਆਣ ਕੇ ਤੇ ਗੰਦ ਕਰਦੇ
ਕੁਛ ਜਿਹੜੇ ਭਈਏ ਉਧਰੋਂ, ਜਿਹੜੇ ਗੈਂਗਸਟਰ, ਕੁਛ ਲੁੱਟਾਂ ਖੋਹ ਵਾਲੇ ਚੋਰ ਹੈ, ਬਦਮਾਸ਼ ਹੈ, ਉਹ ਪੰਜਾਬ ਚ ਆ ਕੇ ਵਸਨੀਕ ਬਣ ਜਾਂਦੇ ਇੱਥੇ, ਇੱਥੇ ਰਹਿ ਜਾਂਦੇ।
ਅੱਜ ਹੁਣ ਉਹ ਭਈਆ ਰਾਣੀ ਆਪਾਂ ਨੂੰ ਗਾਲਾਂ ਕੱਢ ਰਹੀ ਹੈਗੀ ਆ, ਪੰਜਾਬੀਆਂ ਨੂੰ ਕਹਿ ਰਹੀ ਹੈਗੀ ਆ ਵੀ ਐਦਾਂ ਐਦਾਂ ਗੱਲਬਾਤ ਹੈਗੀ ਆ, ਪੰਜਾਬੀਆਂ ਦੇ ਜੁੱਤੀਆਂ ਐਦਾਂ ਕਹਿ ਰਹੀ ਆ।
ਗਲਤ ਹੈ ਜੀ,
ਤੇ ਉਹਦੇ ਹੁਣ ਉਹਦੇ ਪਰਚਾ ਹੋਣਾ ਚਾਹੀਦਾ, ਜੁੱਤੀਆਂ ਵੀ ਪੈਣੀਆਂ ਚਾਹੀਦੀਆਂ, ਸੰਗਤ ਦੱਸੂਗੀ।
ਇਹ ਤਾਂ ਪ੍ਰਸ਼ਾਸਨ ਨੂੰ ਉਹਦੇ ਖਿਲਾਫ ਪਰਚਾ ਦਰਜ ਕਰਨਾ ਚਾਹੀਦਾ ਹੈ, ਕਾਰਵਾਈ ਕਰਨੀ ਚਾਹੀਦੀ ਹੈ ਉਹਦੇ ਖਿਲਾਫ। ਆਪਣੇ ਸਿੰਘਾਂ ਦੇ, ਗੁਰੂਆਂ ਦੀ, ਪੀਰਾਂ ਦੀ ਧਰਤੀ ਦੇ ਵਿੱਚ ਇਹੋ ਜਿਹੇ ਸਵਾਲ ਜਵਾਬ ਕਰ ਰਹੀ ਹੈ ਸਿੰਘਾਂ ਨਾਲ, ਬਹੁਤ ਗਲਤ ਹੈ ਜੀ।
ਇੱਕ ਗੱਲ ਤੁਸੀਂ ਹੋਰ ਦੇਖੀ ਹੋਊਗੀ, ਆਪਣੇ ਇੱਥੇ ਪੰਜਾਬੀ ਦਾ ਕਿਸੇ ਦਾ ਆਧਾਰ ਕਾਰਡ ਨਹੀਂ ਬਣਦਾ, ਰਾਸ਼ਨ ਕਾਰਡ ਨਹੀਂ ਬਣਦਾ, ਭਈਏ ਆਂਦੇ ਬਾਅਦ ਚੋਂ ਨੇ, ਪਹਿਲਾਂ ਇਹਨਾਂ ਦਾ ਰਾਸ਼ਨ ਕਾਰਡ ਬਣ ਜਾਂਦਾ, ਨਾਲ ਹੀ ਦੂਜਾ ਆਧਾਰ ਕਾਰਡ ਬਣ ਜਾਂਦੇ ਆ।
ਅੱਛਾ।
ਤੇ ਇਹਦਾ ਕੀ ਚੱਕਰ ਆ?
ਇਹਦਾ ਚੱਕਰ ਇਹੀ ਹੈ ਵੀ ਜਿਹੜੇ ਸਾਡੇ ਕਮੀਆਂ ਨੇ, ਪੰਜਾਬੀਆਂ ਦੇ ਵਿੱਚ ਕਮੀਆਂ ਨੇ, ਕੁਛ ਆਪਣੀ ਸਰਕਾਰ 'ਚ ਕਮੀਆਂ ਨੇ। ਇਹ ਜਿਹੜੇ ਇਹਨਾਂ ਦੇ ਆਧਾਰ ਕਾਰਡ ਦੋ ਦੋ ਬਣੇ ਹੋਏ, ਇਹ ਭਈਆ ਰਾਣੀ ਦਾ ਮੈਂ ਕਹਿੰਦਾ ਚੈੱਕ ਕਰ ਲਓ। ਭਈਆ ਰਾਣੀ ਕਵਾਂਗੇ, ਜਿਹੜੇ ਸਹੀ ਪ੍ਰਵਾਸੀ ਹੁੰਦੇ ਨੇ, ਜਿਹੜੀਆਂ ਰਾਣੀਆਂ ਹੁੰਦੀਆਂ ਨੇ ਔਰ ਘਰ ਸੰਭਾਲਦੀਆਂ ਨੇ, ਉਹ ਇੰਨਾ ਬਕਵਾਸ ਨਹੀਂ ਕਰਦੀਆਂ ਜਿੰਨੀਆਂ ਇਹ ਜਾਣ ਕਰਦੀ ਸੀ ਬਕਵਾਸ। ਇਹ ਬੜਾ ਜ਼ਿਆਦਾ ਬਕਵਾਸ ਕਰ ਰਹੀ ਸੀ। ਜੇ ਉਹਦੇ ਨਾਲ ਕੋਈ ਘਟਨਾ ਹੋਈ ਆ ਜਾਂ ਕੋਈ ਗੱਲਬਾਤ ਹੋਈ ਆ, ਅਸੀਂ ਮੰਨਦੇ ਆ ਵੀ ਘਟਨਾ ਹੋਈ ਹੋਊਗੀ ਜਾਂ ਕੋਈ ਗੱਲਬਾਤ ਹੋਈ ਆ ਵੀ ਪੁਲਿਸ ਵਾਲਿਆਂ ਕੋਲੇ ਜਾਂਦੀ ਆ, ਇਹ ਥੋੜੀ ਵੀ ਉਹ ਗਾਲਾਂ ਕੱਢਣਾ ਜਾਣਦੀ ਆ ਵੀ ਗਾਲਾਂ ਕੱਢਣ ਲੱਗ ਗਈ। ਪੰਜਾਬੀਆਂ ਨੇ ਇਹਨਾਂ ਨੇ ਕੀ ਕਰਿਆ? ਸੰਗਤ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਿਹੜਾ ਪਟਨਾ ਸਾਹਿਬ ਹੈ ਨਾ, ਪਟਨਾ ਸਾਹਿਬ ਗੁਰੂ ਦੀ ਧਰਤੀ ਹੈਗੀ ਆ, ਗੁਰੂ ਪਿਤਾ ਜੀ ਨੇ ਉੱਥੇ ਜਨਮ ਲਿਆ ਸੀਗਾ। ਉਹ ਜਿਹੜੇ ਨਾ ਇਹ ਭਈਏ ਸੀ ਨਾ, ਜਿਹੜੇ ਭਈਏ ਪ੍ਰਵਾਸੀ ਭਈਏ, ਜਿਹੜੇ ਕੁਛ ਭਈਏ ਸੀ ਉੱਥੇ ਵੀ ਚੋਰ ਸੀਗੇ। ਮੈਂ ਤੁਹਾਨੂੰ ਗੱਲ ਦੱਸਦਾ, ਚੋਰ ਸੀ। ਮੈਂ ਵੀ ਇੱਕ ਕਹਾਣੀ ਸੁਣੀ ਹੈ ਛੋਟੀ ਜਿਹੀ, ਉੱਥੋਂ ਗਏ ਸੀ ਪਟਨਾ ਸਾਹਿਬ ਅਸੀਂ, ਤੇ ਉਹ ਜਿਹੜੇ ਚੋਰ ਸੀ ਨਾ, ਮਹਾਰਾਜ ਦਾ ਇੱਕ ਕਹਿੰਦੇ ਨਾ ਉੱਥੇ ਸਹਿਆ ਬਣਾਇਆ ਸੀਗਾ ਸੋਨੇ ਦਾ ਤੇ ਇੱਕ ਚਾਂਦੀ ਦਾ, ਤੇ ਉਹਨਾਂ ਨਾਲ ਮਹਾਰਾਜ ਜੀ ਖੇਡਦੇ ਹੁੰਦੇ ਸੀਗੇ। ਜਦੋਂ ਉਹਨਾਂ ਨਾਲ ਖੇਡਦੇ ਹੁੰਦੇ ਸੀ ਨਾ, ਤੇ ਉਹ ਕੱਢ ਕੇ ਲੈ ਕੇ ਆਏ ਜਿਹੜੇ ਚੋਰ ਸੀ ਨਾ ਉੱਥੋਂ ਨਾ, ਇਹਨਾਂ ਨੇ ਡੁਪਲੀਕੇਟ ਸੋਨੇ ਦਾ ਰੱਖ ਦਿੱਤਾ ਉੱਥੇ ਤੇ ਚਾਂਦੀ ਦਾ ਬਣਾ ਕੇ ਖਰਗੋਸ਼ ਤੇ ਸੋਨੇ ਦਾ ਡੁਪਲੀਕੇਟ ਬਣਾ ਕੇ ਇਹਨਾਂ ਨੇ ਰੱਖ ਲਿਆ, ਤੋਂ ਚੋਰੀ ਕਰ ਲਈ ਭਈਆ ਨੇ ਜਿਹੜੀ ਸੇਵਾ ਲੱਗੇ ਸੀ ਉੱਥੇ। ਫਿਰ ਉੱਥੇ ਗੁਰੂ ਮਹਾਰਾਜ ਨੇ ਉੱਥੇ ਇਹਨਾਂ ਨੂੰ ਸਰਾਪ ਦੇ ਕੇ ਆਏ ਸੀਗੇ, ਕਹਿੰਦੇ ਸਾਰੀ ਉਮਰ ਤੁਸੀਂ ਚੋਰੀਆਂ ਕਰਦੇ ਰਹੋਗੇ ਤੇ ਲੋਕਾਂ ਨੂੰ ਗਲਤ ਬੋਲਦੇ ਰਹੋਗੇ। ਉਹ ਲੋਕ ਹੈ ਜਿਹੜੇ ਗਲਤ ਬੋਲਦੇ ਹੈਗੇ। ਤੇ ਸੰਗਤ ਜੀ, ਇਹਨਾਂ ਦੇ ਜੁੱਤੀਆਂ ਮਾਰੋ, ਇਹਨਾਂ ਦੇ ਇੰਨੀਆਂ ਕੁ ਜੁੱਤੀਆਂ ਮਾਰੋ, ਜਿਹੜਾ ਸਾਡੇ ਪੰਜਾਬ ਦੀ ਧਰਤੀ ਦੇ ਵਿੱਚ ਰਹਿ ਕੇ ਪੰਜਾਬ ਦਾ ਖਾਂਦੇ, ਪੰਜਾਬ ਦੇ ਵਿੱਚ ਰਹਿੰਦੇ ਆ, ਪੰਜਾਬ ਦਾ ਹੀ ਥਾਲੀ ਦੇ ਵਿੱਚ ਸੁਰਾਖ ਕਰਦੇ ਆ। ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਵੀ ਤੁਸੀਂ ਸਾਡੇ ਪੰਜਾਬ ਦੇ ਵਿੱਚ ਭਈਏ ਹੋਗੇ? ਇੱਕ ਭਈਏ ਹੀ ਕਵਾਂਗੇ, ਪਰ ਜਿਹੜੇ ਪ੍ਰਵਾਸੀ ਹੁੰਦੇ ਉਹ ਸਹੀ ਹੁੰਦੇ ਆ। ਇਹ ਭਈਆ ਰਾਣੀ ਦਾ ਇੰਨੀਆਂ ਜੁੱਤੀਆਂ ਫੇਰਨੀਆਂ ਚਾਹੀਦੀਆਂ ਪੰਜਾਬੀਆਂ ਨੂੰ ਜਿੱਥੇ ਵੀ ਮਿਲਦੀ ਹੈ ਨਾ, ਤੇ ਢਾਲੋ ਫੜ ਕੇ, ਜੇ ਨਹੀਂ ਸਰਕਾਰ ਮੰਨਦੀ ਤਾਂ। ਨਹੀਂ ਤਾਂ ਸਾਡੀ ਸੀਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਸਾਡੀ ਬੇਨਤੀ ਹੈ ਇਹ ਹੱਥ ਜੋੜ ਕੇ, ਤੇ ਇਹਨਾਂ ਨੂੰ ਜਲਦ ਤੋਂ ਜਲਦ ਪਰਚਾ ਪਾਓ ਇਹਨਾਂ ਤੇ। ਤੇ ਜੇ ਕਿਤੇ ਸਾਡੇ ਧੱਕੇ ਚੜ ਗਈ, ਅਸੀਂ ਤਾਂ ਪਰਚਾ ਨਾਲੇ ਪਰਚਾ ਵੀ ਪਵਾਵਾਂਗੇ, ਨਾਲੇ ਜੁੱਤੀਆਂ ਮਾਰਦੇ ਲੈ ਕੇ ਆਵਾਂਗੇ, ਫਿਰ ਦੱਸਾਂਗੇ ਵੀ ਪੰਜਾਬੀ ਕਿੱਦਾਂ ਜੁੱਤੀਆਂ ਮਾਰਦੇ ਹੈਗੇ। ਤੂੰ ਪੰਜਾਬੀਆਂ ਦੀ ਗੱਲ ਕਰਦੀ ਆ ਜੁੱਤੀਆਂ ਮਾਰਨ ਦੀ, ਤੇ ਤੈਨੂੰ ਮਾਰ ਮਾਰ ਜੁੱਤੀਆਂ ਸਿਰ ਗੰਜਾ ਕਰਦੇ ਥਾਣੇ ਲੈ ਕੇ ਜਾਵਾਂਗੇ। ਤੇ ਸਾਡੇ ਅਫਸਰਾਂ ਨੂੰ ਬੇਨਤੀ ਹੈ ਜਲਦ ਤੋਂ ਜਲਦ ਇਹ ਤੇ ਕਾਰਵਾਈ ਕਰ ਲਓ। ਤੇ ਸਾਨੂੰ ਜੇ ਇਹਦਾ ਟਿਕਾਣੇ ਟਿਕੂਣੇ ਦਾ ਜੇ ਮੈਨੂੰ ਪਤਾ ਨਹੀਂ ਲੱਗਿਆ, ਜਦੋਂ ਮੈਨੂੰ ਪਤਾ ਲੱਗ ਗਿਆ ਤੇ ਮੇਰੇ ਘਰੇ ਪਹੁੰਚੇ ਥੋੜੇ ਦਿਨਾਂ ਦੇ ਵਿੱਚ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਵੀ ਪਤਾ ਲੱਗ ਗਿਆ। ਤੇ ਜਲਦ ਤੋਂ ਜਲਦ ਇਹਦੇ ਪਰਚਾ ਪਾ ਲਓ।
ਇਹ ਜਿਹੜੀ ਥਾਲੀ 'ਚ ਖਾਂਦੇ, ਇਹ ਜਿਹੜੀ ਥਾਲੀ 'ਚ ਖਾਂਦੇ ਆ, ਉਹ 'ਚ ਹੀ ਛੇਕ ਕਰਦੇ ਆ।
ਬਾਬਾ ਜੀ, ਕੁਛ ਕੁ ਦੱਸੋ ਉਹਨਾਂ ਤੁਸੀਂ।
ਇਹ ਜਿਹੜੀ ਥਾਲੀ 'ਚ ਖਾਂਦੇ ਆ ਨਾ, ਉਹ 'ਚ ਹੀ ਛੇਕ ਕਰਦੇ ਆ। ਇਹਨਾਂ ਨੂੰ ਕਮਰਾ ਦੇ ਦਈਏ ਨਾ ਕਿਰਾਏ ਤੇ, ਤੇ ਆਪਾਂ ਨੂੰ ਰੰਗ ਕਰਨ ਦੀ ਲੋੜ ਨਹੀਂ ਪੈਂਦੀ, ਇਹ ਪਿਚਕਾਰੀਆਂ ਮਾਰ ਮਾਰ ਕੇ ਕਰ ਦਿੰਦੇ ਆ।
ਹਾਂ, ਅੱਛਾ ਜੀ, ਫਿਰ ਇਹਦਾ ਤੁਹਾਡਾ ਮਤਲਬ ਹੈ ਵੀ ਆਪਾਂ ਭਈਏ ਬੁਲਾਈਏ ਤੇ ਪਿਚਕਾਰੀਆਂ ਮਰਵਾਈਏ ਤੇ ਰੰਗ ਨੂੰ ਰੰਗ ਕਰਵਾਈਏ ਕਮਰਿਆਂ ਨੂੰ।
ਨਹੀਂ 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 ਨਹੀਂ, ਜਿਹੜੇ ਲੋਕ ਦਿੰਦੇ ਆ ਇਹ ਕਮਰੇ, ਉਹਨਾਂ ਨੂੰ ਚੇਤਾਵਨੀ ਇਹ ਆ ਵੀ ਭਈਆਂ ਨੂੰ ਕਮਰੇ ਨਾ ਦਿਓ, ਭਈਆਂ ਨੂੰ ਕੱਢੋ, ਮਾਰੋ ਜੁੱਤੀਆਂ ਮਾਰ ਕੇ ਬਾਹਰ ਕੱਢੋ।
ਅੱਛਾ
ਜਿਹੜੇ ਗਲਤ ਆ,
ਜਿਹੜੇ ਗਲਤ ਹੈ, ਜਿਹੜੇ ਬਾਬਾ ਜੀ ਗਲਤ ਹੈ ਉਹ ਨਾ, ਹਾਂ ਉਹਨਾਂ ਦੀ ਗੱਲ ਕਰੋ ਜਿਹੜੇ ਸਹੀ ਬੰਦੇ ਆ ਨਾ ਬਾਬਾ ਜੀ, ਜਿਹੜੇ ਸਹੀ ਬੰਦੇ ਆ ਕੰਮ ਕਰਦੇ ਆ, ਵਧੀਆ ਕੰਮ ਕਰਦੇ ਆ,
ਜਿਹੜੇ ਗਲਤ ਆ ਉਹਨਾਂ ਦੀ ਗੱਲ ਕਰਦਾ ਵੀ, ਜਿਹੜੇ ਗਲਤ ਆ ਉਹਨਾਂ ਦੀ ਗੱਲ ਕਰਦਾ ਮੈਂ। ਸਾਰੇ ਨਹੀਂ ਹੈਗੇ, ਸਾਰੇ ਭਈਏ ਇੱਕੋ ਜਿਹੇ ਨਹੀਂ ਹੈਗੇ, ਸਾਰੇ ਚੰਗੇ ਵੀ ਨਹੀਂ ਗੇ ਤੇ ਸਾਰੇ ਮਾੜੇ ਵੀ ਹੈ ਨਹੀਂ ਗੇ, ਠੀਕ ਹੈ ਨਾ?
ਨਹੀਂ ਹੈਗੇ। ਸਹੀ ਗੱਲ ਹੈ ਤੁਹਾਡੀ।
ਤੇ ਇਹ ਗੱਲ ਕਹਿਣਾ ਵੀ ਜਿਹੜੇ ਭਈਏ ਨੇ ਇਹਨਾਂ ਨੂੰ ਆਂਦੇ ਨੇ, ਇਹਨਾਂ ਦਾ ਕੋਈ ਆਧਾਰ ਕਾਰਡ ਹੁੰਦਾ ਵਾ ਨਾ ਕੋਈ ਰਾਸ਼ਨ ਕਾਰਡ, ਇਹ ਆਂਦੇ ਬਾਅਦ ਚੋਂ ਨੇ, ਪਹਿਲਾਂ ਬਣਦੇ, ਕਿਉਂਕਿ ਸਰਪੰਚਾਂ ਦੇ ਮੈਂਬਰਾਂ ਦੇ ਸਿਰ ਤੇ ਇਹ ਛਾਲਾਂ ਮਾਰਦੇ ਨੇ। ਸਾਡੇ ਜਿਹੜੇ ਪੰਜਾਬੀ ਭਰਾ ਨੇ ਨਾ, ਜਿਹੜੇ ਸਟੇਸ਼ਨਾਂ ਤੇ ਜਾ ਕੇ ਲਿਆ ਕੇ ਗੱਡੀਆਂ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਲੈ ਕੇ ਆਉਂਦੇ, ਢੋਲ ਵਜਾ ਕੇ ਲਿਆਂਦੇ, ਨਾਲ ਉਹਦੇ ਹਾਰ ਪਾਉਂਦੇ ਆ।
ਢੋਲ ਵਜਾ ਕੇ ਲੈ ਕੇ ਜਾਂਦੇ ਆ।
ਮੈਂ ਖੁਦ ਦੇਖਿਆ ਜੀ, ਗੱਡੀ ਦੇ ਵਿੱਚ ਲੈ ਕੇ ਗਿਆ ਨਾ, ਮੈਂ ਮੱਤੇ ਵਾਲੇ ਛੱਡ ਕੇ ਆਇਆ ਸੀਗਾ, ਤੇ ਉਹ ਭਈਏ ਦਾ ਇੰਨਾ ਸਵਾਗਤ ਕੀਤਾ, ਇੰਨਾ ਸਵਾਗਤ ਤਾਂ ਕੋਈ ਜਵਾਈ ਦਾ ਨਹੀਂ ਕਰਦਾ ਜਿੰਨਾ ਉਹਦਾ ਕੀਤਾ ਸੀਗਾ।
ਅੱਛਾ ਜੀ, ਅੱਛਾ। ਉਹ ਵਾਹ ਵਾਹ ਵਾਹ, ਵੇਖੋ ਜੀ ਵੇਖੋ, ਕਿਆ ਬਾਤ ਹੈ।
ਮੈਂ ਹੈਰਾਨ ਹੋ ਗਿਆ ਇਸ ਗੱਲ ਨੂੰ। ਮੈਂ ਕਿਹਾ ਕਹਿੰਦਾ ਇਹਨਾਂ ਤੋਂ ਕੰਮ ਲੈਣਾ, ਸਾਡੇ ਮੁੰਡੇ ਕੰਮ ਨਹੀਂ ਕਰਦੇ, ਉਹਨਾਂ ਦੇ ਮੁੰਡੇ ਨਸ਼ੇ ਕਰਦੇ ਆ, ਭਈਏ ਆਪਦੇ ਪੈਸੇ ਬਚਾਉਂਦੇ ਆ, ਬਚਾ ਕੇ ਆਪਦਾ ਘਰ ਚਲਾਉਂਦੇ ਆ।
ਅੱਛਾ ਜੀ, ਹਾਂ ਚਲਾਉਂਦੇ ਆ।
ਹੈਂ, ਆਪਣੇ ਪੰਜਾਬ ਦੇ ਵਿੱਚ ਕੋਈ ਬੀੜੀ ਨਹੀਂ ਸੀ, ਕੋਈ ਤਮਾਕੂ ਨਹੀਂ ਸੀ, ਕੋਈ ਗੁਟਕੇ ਦਾ ਨਹੀਂ ਸੀ ਪਤਾ। ਅੱਜ 10-10 ਸਾਲ ਦੇ, 9-9 ਸਾਲ ਦੇ ਬੱਚਿਆਂ ਨੂੰ ਪੁੱਛ ਕੇ ਦੇਖ ਲਓ ਤਲਬ ਕੀ ਹੁੰਦਾ ਵਾ, ਗੁਟਕਾ ਕੀ ਹੁੰਦਾ। ਸਕੂਲਾਂ ਦੇ ਵਿੱਚ ਕੁੜੀਆਂ ਨੇ ਜਿਹੜੀਆਂ ਇਹ ਭਈਆਂ ਦੀਆਂ, ਇਹਨਾਂ ਨੇ ਸਿਖਾਇਆ ਪੰਜਾਬੀਆਂ ਦੇ ਕੁੜੀਆਂ ਨੂੰ ਮਾੜੇ ਰਾਹ ਪਾਉਣਾ ਕਿ ਵੀ ਜਿਹੜਾ ਤਮਾਕੂ ਆ ਇਹ ਕੀ ਹੁੰਦਾ।
ਸੰਗਤ ਜੀ ਇੱਕ ਤੁਹਾਨੂੰ ਮੈਂ ਗੱਲ ਦੱਸਦਾ ਚੱਲਦੀ ਚੱਲਦੀ ਵੀਡੀਓ ਦੇ ਵਿੱਚ, ਇਹ ਨਾ ਜਿਹੜੀ ਇਹ ਲੋਕ ਆ ਨਾ ਪ੍ਰਵਾਸੀ ਭਈਏ, ਜਿਹੜੇ ਗੰਦੇ ਲੋਕ ਹੁੰਦੇ ਆ, ਇਹ ਗੰਦੇ ਲੋਕ ਨਾ 12-12 13-13 ਸਾਲ ਦੀਆਂ ਕੁੜੀਆਂ ਲੈ ਕੇ ਆਉਂਦੇ ਲੁਧਿਆਣੇ ਸ਼ਹਿਰ ਦੇ ਵਿੱਚ। ਸਾਡੇ ਕੋਲੇ ਦੋ ਕੇਸ ਆ ਚੁੱਕੇ ਸੀ ਸੰਗਤ ਜੀ। ਇਹ ਕੇਸ ਜਿਹੜਾ ਇੱਕ ਰਾਮਨਗਰ ਦੇ ਵਿੱਚ ਵੀ ਸੀਗਾ, ਇੱਕ ਮੈਂ ਦਿਖਾਈ ਵੀਡੀਓ ਚੱਲਦੀ ਹੋਣੀ, ਦੇਖੀ ਹੋਣੀ ਤੁਸੀਂ, ਇਹ ਆਪਣੇ ਇੱਥੇ ਲਾਈਵ ਚੱਲਦੀ ਸੀਗੀ ਵੀਡੀਓ ਉਦੋਂ, ਤੇ ਉਸ ਟਾਈਮ ਪੇਜ ਦੇ ਉੱਤੇ, ਤੇ ਉਸ ਟਾਈਮ ਉਹ ਕੁੜੀ 12-13 ਸਾਲ ਦੀ ਕੁੜੀ ਦਿਖਾਈ ਸੀਗੀ। ਉਹਨਾਂ ਨੇ ਕੀ ਕੀਤਾ ਸੀਗਾ, ਉਹ ਕੁੜੀ ਨੂੰ ਨਾ ਅਗਵਾ ਕਰ ਦਿੰਦੇ ਬੱਚਿਆਂ ਨੂੰ, ਗਾਂਹ ਕਰ, ਉਹ ਕੁੜੀ ਨੂੰ ਗਾਂਹ ਕਰਕੇ ਤੇ ਬਾਅਦ ਦੇ ਵਿੱਚ ਕਹਿੰਦੇ ਸੀਗੇ ਵੀ ਤੂੰ ਲੁੱਟ ਲੈਂਦੇ ਸੀ ਉਹਨਾਂ ਨੂੰ, ਕਹਿੰਦੇ ਵੀ ਤੂੰ ਏਦਾਂ ਕਹਿ ਵੀ ਮੇਰੀ ਇੱਜ਼ਤ ਲੁੱਟ ਲਈ। ਉਹ ਜੀ ਦੱਸੋ, ਜੇ ਤੁਸੀਂ ਇਦਾਂ ਦੇ ਬਿਹਾਰ ਦੇ ਵਿੱਚੋਂ ਲਿਆ ਕੇ ਇਦਾਂ ਦੇ ਬੱਚੇ ਛੋਟੇ ਛੋਟੇ ਤੁਸੀਂ ਗਲਤ ਕੰਮ ਕਰਵਾਉਣੇ ਹੋ, ਤੇ ਇਹ ਤੁਹਾਡੇ ਵਾਸਤੇ ਲਾਹਨਤਾਂ ਨਹੀਂ ਹੈਗੀਆਂ, ਤੁਹਾਡੇ ਵਾਸਤੇ ਗਲਤ ਗੱਲਾਂ ਨਹੀਂ ਹੈਗੀਆਂ? ਚਲੋ ਮੰਨਦੇ ਆ ਵੀ ਇਦਾਂ ਦੇ ਕੰਮ 12-12 13-13 ਸਾਲ ਦੇ ਬੱਚਿਆਂ ਨੂੰ ਪੰਜਾਬੀਆਂ ਦੇ ਵਿੱਚ ਲਾ ਕੇ ਤੁਸੀਂ ਉਹਨਾਂ ਦੇ ਪਰਚੇ ਪਵਾ ਕੇ ਪਿੰਡ ਕਿਤੇ ਕਹਿ ਦਿੰਦੇ ਪਰਚਾ ਪਵਾਵਾਂਗੇ ਤੇ ਨਹੀਂ ਤਾਂ ਪੈਸੇ ਦੇ, ਉਹ ਵਿਚਾਰੇ ਡਰਦੇ, ਅਗਲੇ ਕਹਿ ਦਿੰਦੇ ਲਓ ਬੀਬੀ ਪੈਸੇ ਲੈ ਲਓ ਤੇ ਹਿਸਾਬ ਕਿਤਾਬ। ਮੇਰੇ ਕੋਲ ਇਦਾਂ ਦੇ ਕੇਸ ਬਹੁਤ ਆਏ ਸੀਗੇ ਤੇ ਆਉਂਦੇ ਵੀ ਅਸੀਂ ਸੋਲਵ ਕੀਤੇ ਵੀ ਆ ਸੈੱਟ। ਤੇ ਇਦਾਂ ਉਹਨਾਂ ਕੋਲੋਂ ਬਚ ਕੇ ਰਹੋ, ਜਿਹੜੀਆਂ ਕੁੜੀਆਂ 12-12 13-13 ਸਾਲ ਦੀਆਂ ਕੁੜੀਆਂ ਭਈਆਂ ਦੀਆਂ ਹੈਗੀਆਂ ਨੇ, ਇਹਨਾਂ ਕੋਲੋਂ ਬਚ ਕੇ ਰਹੋ। ਬਾਕੀ ਧੀਆਂ ਭੈਣਾਂ ਸਾਡੀਆਂ ਸਭ ਦੀਆਂ ਸਾਂਝੀਆਂ ਨੇ, ਪਰ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਆ। ਤੇ ਪਰ ਕੁਛ ਜਿਹੜੀਆਂ ਧੀਆਂ ਨੇ ਇਦਾਂ ਦੇ ਪੁੱਠੇ ਸਿੱਧੇ ਕੰਮ ਕਰਦੀਆਂ ਉਧਰੋਂ ਬਿਹਾਰ ਵਿੱਚੋਂ ਆਣ ਕੇ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਡੇ ਪੰਜਾਬ ਵਿੱਚ ਗੰਦ ਨਾ ਪਾਓ।
ਬਾਬਾ ਜੀ ਇਹਨਾਂ ਨੇ
ਜੇ ਸਾਡੇ ਧੱਕੇ ਚੜ੍ਹ ਗਈਆਂ ਤੇ ਅਸੀਂ ਜੁੱਤੀ ਉਹ ਫੇਰਾਂਗੇ ਜਿਹੜੀ ਯਾਦ ਕਰੂੰਗੀਆਂ।
ਜਿਹੜੀ ਇਹ ਬੋਲਦੀ ਆ, ਇਹਦੇ ਵੱਜਣੀਆਂ ਜ਼ਰੂਰੀ ਚਾਹੀਦੀਆਂ ਨੇ। ਜਿਹਨੇ ਆ ਚੱਪਲਾਂ ਦਾ ਨਾਂ ਲਿਆ ਨਾ ਵੀ ਚੱਪਲਾਂ ਮਾਰਨੀਆਂ ਨੇ ਪਟਨਾ ਸਾਹਿਬ ਦੇ ਵਿੱਚ ਜਾ ਕੇ, ਵੀ ਉੱਥੇ ਪੰਜਾਬੀ ਭਜਾਣੇ ਨੇ, ਇਹਦੇ ਵਰਨੀਆਂ ਚਾਹੀਦੀਆਂ। ਜੇ ਕਿਤੇ ਮੈਨੂੰ ਰਾਹ 'ਚ ਮਿਲ ਜਾਵੇ ਨਾ ਕਿਤੇ, ਤੇ ਇਹਦਾ ਮੈਂ ਉਹ ਜਲੂਸ ਕੱਢੂੰਗਾ, ਇਹਨੂੰ ਭੱਜਣ ਨੂੰ ਰਾਹ ਨਹੀਂ ਮਿਲਣਾ ਹੈਗਾ ਵੀ ਮੈਂ ਆਈ ਕਿੱਥੋਂ ਸੀ ਤੇ ਮੈਂ ਜਾਣਾ ਕਿੱਥੇ ਆ।
ਬਾਬਾ ਜੀ, ਇਹ ਤਾਂ ਕੰਮ ਸਹੀ ਗੱਲ ਕੀਤਾ। ਜਿੱਥੇ ਵੀ ਤੁਸੀਂ ਗੱਡੀ ਚਲਾਉਣੇ ਆ, ਜਿੱਥੇ ਵੀ ਮਿਲੇ ਮੈਨੂੰ ਜ਼ਰੂਰ ਫੋਨ ਕਰਿਓ ਜੇ ਕਿੱਥੇ ਵੀ ਹੈਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।